ਤੁਸੀਂ ਥੋੜਾ
ਤਹੱਮਲ ਰੱਖੋ, ਤਹੱਮਲ ਰੱਖੋ।
ਅੱਜ ਸੰਯੁਕਤ ਕਿਸਾਨ ਮੋਰਚਾ ਦੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ ਇੱਥੇ ਮੀਟਿੰਗ ਹੋਈ ਹੈ ਲੁਧਿਆਣੇ ਕਰਨੈਲ ਸਿੰਘ ਈਸੜੂ ਭਵਨ 'ਚ। ਅੱਜ ਦੀ ਇਸ ਮੀਟਿੰਗ ਦੀ ਪ੍ਰੈਸ ਕਾਨਫਰੰਸ 'ਚ ਮੈਂ ਰਮਿੰਦਰ ਸਿੰਘ ਪਟਿਆਲਾ, ਮੇਰੇ ਨਾਲ ਨੇ ਬੋਗ ਸਿੰਘ ਮਾਨਸਾ ਜੀ, ਉਹਨਾਂ ਦੇ ਨਾਲ ਨੇ ਰੁਲਦੂ ਸਿੰਘ ਮਾਨਸਾ ਜੀ, ਉਹਨਾਂ ਦੇ ਨਾਲ ਨੇ ਪ੍ਰੇਮ ਸਿੰਘ ਭੰਗੂ ਜੀ, ਮੇਰੇ ਇੱਧਰਲੇ ਪਾਸੇ ਨੇ ਮਨਜੀਤ ਸਿੰਘ ਧਨੇਰ ਸਾਹਿਬ, ਅਵਤਾਰ ਸਿੰਘ ਮੇਲੋਂ ਜੀ ਔਰ ਸਤਨਾਮ ਸਿੰਘ ਅਜਨਾਲਾ ਜੀ। ਅੱਜ ਦੀ ਸਾਡੀ ਮੀਟਿੰਗ 'ਚ ਅਸੀਂ ਜਿਨ੍ਹਾਂ ਗੱਲਾਂ ਤੇ ਵਿਚਾਰ ਕੀਤੀ ਹੈ, ਜੋ ਫੈਸਲੇ ਹੋਏ ਨੇ, ਬੋਗ ਸਿੰਘ ਮਾਨਸਾ ਜੀ ਉਹਦੇ ਬਾਰੇ ਤੁਹਾਡੇ ਨਾਲ ਗੱਲ ਹੈ ਜਿਹੜੀ ਉਹ ਸਾਂਝੀ ਕਰਨਗੇ। ਕਰੋ ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰੈਸ ਵਾਲੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਦੋਂ ਵੀ ਅਸੀਂ ਇੱਥੇ ਮੀਟਿੰਗ ਕਰਦੇ ਹਾਂ ਤਾਂ ਵੱਡੀ ਪੱਧਰ ਦੇ ਉੱਤੇ ਕਵਰੇਜ ਕਰਦੇ ਨੇ ਤੇ ਅੱਜ ਵੀ ਵੱਡੀ ਪੱਧਰ ਤੇ ਪ੍ਰੈਸ ਇੱਥੇ ਪਹੁੰਚੀ ਹੋਈ ਹੈ। ਅੱਜ ਅਸੀਂ ਐਸਕੇਐਮ ਦੀ ਮੀਟਿੰਗ ਕੀਤੀ ਹੈ ਕਿਉਂਕਿ 26 ਨਵੰਬਰ ਨੂੰ ਸਾਡੀ ਜਿਹੜਾ ਦਿੱਲੀ ਮੋਰਚਾ ਅੰਦੋਲਨ ਸੀ, ਉਹਦੀ ਚੌਥੀ ਵਰ੍ਹੇਗੰਢ ਆ ਰਹੀ ਹੈ। ਉਸ ਵਰ੍ਹੇਗੰਢ ਦੇ ਉੱਤੇ ਅਸੀਂ ਵਿਸ਼ੇਸ਼ ਤੌਰ ਤੇ ਐਸਕੇਐਮ ਇੰਡੀਆ ਵੱਲੋਂ ਪ੍ਰੋਗਰਾਮ ਦਿੱਤਾ ਗਿਆ, ਜਿਹਦੇ ਵਿੱਚ ਵੱਖ-ਵੱਖ ਟਰੇਡ ਯੂਨੀਅਨਾਂ ਵੀ ਸ਼ਾਮਲ ਹੋਣਗੀਆਂ। ਤਾਂ 26 ਤਰੀਕ ਨੂੰ ਉਸ ਨਵੰਬਰ ਨੂੰ ਚੌਥੀ ਵਰ੍ਹੇਗੰਢ ਦੇ ਉੱਤੇ ਅਸੀਂ ਡੀਸੀ ਦਫ਼ਤਰਾਂ ਦੇ ਉੱਤੇ ਧਰਨੇ ਦੇ ਰਹੇ ਹਾਂ। ਉਹਨਾਂ ਧਰਨਿਆਂ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹਨਾਂ ਦੇ ਬਾਰੇ ਦੇ ਵਿੱਚ ਅਸੀਂ ਮੰਗ ਪੱਤਰ ਦੇਵਾਂਗੇ, ਜਿਹਦੇ ਵਿੱਚ ਹੈਗਾ ਐਮਐਸਪੀ, ਕਰਜ਼ਾ ਮੁਕਤੀ, ਬਿਜਲੀ ਐਕਟ ਰੱਦ ਕਰਨਾ, ਫਸਲੀ ਬੀਮਾ ਯੋਜਨਾ, ਪੈਨਸ਼ਨ, ਮਜ਼ਦੂਰਾਂ ਦੇ ਟ੍ਰੇਡ ਯੂਨੀਅਨ ਦੀਆਂ ਮੰਗਾਂ ਨੇ, ਉਹ ਹੈਗੇ ਆ ਉਹਨਾਂ ਦੀ ਉਜਰਤ ਦੇ ਜਿਹੜੇ ਘੰਟੇ ਟਾਈਮ ਹੈ, ਸਮਾਂ ਵਧਾਉਣੇ, ਮਨਰੇਗਾ ਵਾਲੇ ਚਾਰ ਜਿਹੜੇ ਲੇਬਰ ਕੋਡ ਨੇ ਉਹ ਰੱਦ ਕਰਨੇ, ਅੱਗੇ ਮਨਰੇਗਾ ਸਕੀਮ ਦਾ ਸਮਾਂ ਵਧਾਉਣਾ, ਪ੍ਰਾਈਵੇਟ ਜਿਹੜਾ ਹੈਗਾ ਪਬਲਿਕ ਸੈਕਟਰ ਦੇ ਅਦਾਰੇ ਪ੍ਰਾਈਵੇਟ ਕੀਤੇ ਜਾ ਰਹੇ ਨੇ, ਉਹਨਾਂ ਨੂੰ ਰੱਦ ਕਰਨ ਆਦਿ ਮੰਗਾਂ ਨੂੰ ਲੈ ਕੇ ਇਹ ਪ੍ਰੋਗਰਾਮ ਦਿੱਤਾ ਜਾ ਰਿਹਾ ਹੈ ਜ਼ਿਲ੍ਹਾ ਹੈੱਡਕੁਆਟਰਾਂ 'ਤੇ 26 ਨਵੰਬਰ ਨੂੰ 12 ਤੋਂ 3 ਵਜੇ ਤੱਕ। ਉਸ ਤੋਂ ਅੱਗੇ ਜੋ ਪ੍ਰੋਗਰਾਮ ਹੈਗੇ ਨੇ ਉਹ ਮੈਂ ਬੇਨਤੀ ਕਰਾਂਗਾ ਰਮਿੰਦਰ ਜੀ ਦੱਸਣ।
ਸਾਥੀਓ, ਅਸੀਂ ਕਿਸਾਨੀ ਦੇ ਇਸ ਸਮੇਂ ਦੇ ਮੌਜੂਦਾ ਪ੍ਰਸੰਗ ਨੂੰ ਵੀ ਵਿਚਾਰਿਆ। ਡੀਏਪੀ ਦੀ ਸ਼ਾਰਟੇਜ ਦਾ ਮਾਮਲਾ ਲਗਾਤਾਰ ਬਣਿਆ ਹੋਇਆ ਔਰ ਕਿਸਾਨਾਂ ਦੀ ਇਸ ਸਾਰੇ ਮਾਮਲੇ ਤੇ ਸਰਕਾਰ ਜਿਸ ਤਰ੍ਹਾਂ ਕਹਿੰਦੀ ਸੀ ਵੀ ਕੋਈ ਘਾਟ ਨਹੀਂ ਆਉਣ ਦੇਵਾਂਗੇ, ਉਹ ਗੱਲ ਉਸ ਤਰ੍ਹਾਂ ਹੈ ਨਹੀਂ। ਬਲੈਕ ਮਾਰਕੀਟਿੰਗ ਵੀ ਹੋ ਰਹੀ ਹੈ, ਬੇਸ਼ੱਕ ਚਾਹੇ ਅਖਬਾਰੀ ਬਿਆਨਾਂ ਰਾਹੀਂ ਦਿਖਾ ਕੇ ਵੀ ਅਸੀਂ ਬਹੁਤ ਸਖਤੀ ਕਰ ਰਹੇ ਹਾਂ, ਇਹ ਬਲੈਕ ਮਾਰਕੀਟਿੰਗ ਨੂੰ ਨੱਥ ਨਹੀਂ ਪਾ ਰਹੀ।
ਔਰ ਇਫਕੋ ਰਾਹੀਂ ਨੈਨੋ ਪੈਕਿੰਗਾਂ ਵੀ ਨਾਲੋਂ ਨਾਲ ਚੁਕਾਈਆਂ ਜਾ ਰਹੀਆਂ ਨੇ ਔਰ ਪ੍ਰਾਈਵੇਟ ਡੀਲਰ ਵੀ ਇਸ ਸਾਰੇ ਮਾਮਲੇ 'ਚ ਕਿਸਾਨਾਂ ਦੀ ਛਿੱਲ ਲਾਹ ਰਹੇ ਨੇ। ਤੋ ਇੱਕ ਤਾਂ ਅਸੀਂ ਇਹ ਕਹਿੰਦੇ ਹਾਂ ਕਿ ਸਰਕਾਰ ਨੂੰ ਕਿ ਇਸ ਨੂੰ ਸਖਤੀ ਨਾਲ ਕਾਬੂ ਪਾਵੇ। 26 ਤਰੀਕ ਦੇ ਧਰਨਿਆਂ 'ਚ ਇਹ ਇਸ਼ੂ ਵੀ ਨਾਲੋਂ ਨਾਲ ਉਠਾਇਆ ਜਾਊਗਾ। ਦੂਸਰੀ ਗੱਲ ਹੈ ਕਿ ਝੋਨੇ ਦੀ ਸਾਡੀ ਸਾਰੀ ਫਸਲ 'ਚ ਕਿਸਾਨੀ ਦੀ, ਜਿਹਨੂੰ ਕਹਿੰਦੇ ਕਿ ਜੰਮ ਕੇ ਜਿਹੜੀ ਛਿੱਲ ਹੈ, ਜਿਹੜੀ ਲੁੱਟ ਆ, ਉਹ ਕੀਤੀ ਗਈ ਹੈ। ਵੱਡੀ ਪੱਧਰ 'ਤੇ ਸਾਡੇ ਕੋਲ ਇਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਕਿ ਕਾਟ ਲਾਈ ਗਈ ਹੈ ਔਰ ਉਸ ਕਾਟ ਕਰਕੇ ਕਿਸਾਨਾਂ ਨੂੰ MSP ਤੋਂ ਘੱਟ ਪੈਸੇ ਜਾਂ ਉਹਨਾਂ ਦੀ ਜਿੰਨਾ ਤੋਲ ਬਣਿਆ ਉਸ ਤੋਂ ਘੱਟ ਤੋਲ ਮੰਨ ਕੇ ਕੱਟ ਲਾ ਕੇ ਉਹਨਾਂ ਨੂੰ ਪੇਮੈਂਟ ਕੀਤੀ ਗਈ ਹੈ। ਅਸੀਂ ਅੱਜ ਇਹ ਮੰਗ ਕਰਦੇ ਹਾਂ ਕਿ ਇਸ ਦੀ ਸਰਕਾਰ ਭਰਪਾਈ ਕਰੇ ਪੂਰੀ ਤਰ੍ਹਾਂ ਔਰ 26 ਤਰੀਕ ਨੂੰ ਇਸ ਭਰਪਾਈ ਦੀ ਗੱਲ ਨੂੰ ਵੀ ਨਾਲੋਂ ਨਾਲ ਧਰਨਿਆਂ ਦੇ ਵਿੱਚ ਉਠਾਇਆ ਜਾਊ। ਨਾਲ ਹੀ ਅਸੀਂ ਮੰਗ ਕਰਦੇ ਹਾਂ, ਕਿਉਂਕਿ ਪਛੇਤਾ ਝੋਨਾ ਅੱਜ ਸਥਿਤੀ ਇਹ ਹੈ ਕਿ ਜਿਸ ਤਰ੍ਹਾਂ ਪ੍ਰੋਕਿਉਰਮੈਂਟ ਠੀਕ ਢੰਗ ਨਾਲ ਨਹੀਂ ਹੋਈ, ਖਰੀਦ ਠੀਕ ਢੰਗ ਨਾਲ ਨਹੀਂ ਹੋਈ, ਲਿਫਟਿੰਗ ਦਾ ਮਾਮਲਾ ਫਸਿਆ ਰਿਹਾ, ਹਾਲੇ ਵੀ ਕਈ ਥਾਵਾਂ 'ਤੇ ਕਿਸਾਨਾਂ ਦਾ ਝੋਨਾ ਖੇਤਾਂ 'ਚ ਖੜ੍ਹਿਆ ਔਰ ਹੁਣ ਜਿਸ ਤਰ੍ਹਾਂ ਦਾ ਮੌਸਮ ਹੈ, ਉਸ ਮੌਸਮ 'ਚ 17 ਮੋਇਸਚਰ ਸੰਭਵ ਹੀ ਨਹੀਂ ਕਿ ਕਿਸਾਨ ਦਾ ਉਹ ਬਣ ਜਾਏ। ਮੋਇਸਚਰ ਦਾ ਮਾਮਲਾ ਕੁੱਲ ਮਿਲਾ ਕੇ ਤਾਮਿਲਨਾਡੂ 'ਚ ਵੀ ਇਸ ਵਾਰੀ 22 ਮੋਇਸਚਰ ਦਾ ਝੋਨਾ ਜਿਹੜਾ ਖਰੀਦਿਆ ਗਿਆ, ਤਾਂ ਪੰਜਾਬ 'ਚ ਵੀ 22 ਮੋਇਸਚਰ ਜਾਂ ਸਾਰੇ ਦੇਸ਼ 'ਚ ਇਸ ਮੋਇਸਚਰ ਦੇ ਮਾਮਲੇ ਨੂੰ 22 ਦੀ ਸ਼ਰਤ 'ਤੇ ਲਿਆਉਣਾ ਚਾਹੀਦਾ, ਤਾਂ ਜੋ ਜਿਹੜਾ ਸਰਕਾਰ ਨੇ ਡੇਟਾਂ ਹਿਲਾਈਆਂ ਨੇ, ਉਸ ਡੇਟਾਂ ਕਰਕੇ ਜੋ ਕਿਸਾਨੀ ਨੂੰ ਨੁਕਸਾਨ ਹੁੰਦਾ, ਉਹ ਸਾਰੇ ਮਾਮਲੇ ਨੂੰ ਕਵਰ ਕੀਤਾ ਜਾ ਸਕਦਾ ਹੋਵੇ। ਇਸ ਵਾਰੀ ਇੱਕ ਕਿਸਮ ਨਾਲ ਕਿਸਾਨ ਰੋਲ ਕੇ ਰੱਖ ਦਿੱਤਾ ਸਰਕਾਰਾਂ ਨੇ, ਚਾਹੇ ਉਹ ਕੇਂਦਰ ਸਰਕਾਰ ਹੈ ਅਤੇ ਚਾਹੇ ਉਹ ਪੰਜਾਬ ਸਰਕਾਰ ਹੈ। ਇਹ ਸਾਰੀਆਂ ਗੱਲਾਂ ਨੂੰ ਅਸੀਂ ਅੱਜ ਵਿਚਾਰਿਆ ਔਰ 26 ਤਰੀਕ ਦੇ 26 ਨਵੰਬਰ ਦੇ ਧਰਨਿਆਂ 'ਚ, ਜਿਹੜੇ ਕਿ ਦਿੱਲੀ ਮੋਰਚੇ ਅਸੀਂ 26 ਤਰੀਕ ਨੂੰ ਦਿੱਲੀ ਵੱਲ ਕੂਚ ਕੀਤਾ ਸੀ, ਉਹਦੀ ਚੌਥੀ ਵਰ੍ਹੇਗੰਢ ਹੈ। ਉਸ 'ਚ ਅਸੀਂ MSP ਦਾ ਲੀਗਲ ਗਰੰਟੀ ਕਾਨੂੰਨ, ਕਰਜ਼ਾ ਮਾਫੀ, ਕਿਸਾਨਾਂ ਨੂੰ ਪਰਿਵਾਰਾਂ ਨੂੰ ਪੈਨਸ਼ਨ ਦਾ ਮੰਗ, ਫਸਲੀ ਬੀਮਾ ਯੋਜਨਾ, ਜਿੱਥੇ ਸਾਡੀਆਂ ਇਹ ਮੰਗਾਂ ਨੇ, ਉੱਥੇ ਉੱਦਣ ਟ੍ਰੇਡ ਯੂਨੀਅਨ ਨਾਲ ਵੀ ਇਹ ਸਾਂਝੇ ਤੌਰ 'ਤੇ ਹੋ ਰਿਹਾ ਔਰ ਉਸ 'ਚ ਮਜ਼ਦੂਰਾਂ ਦੀ ਘੱਟੋ ਘੱਟ ਉਜਰਤ 26,000 ਰੁਪਈਏ ਦੀ ਜਿਹੜੀ ਮੰਗ ਆ ਉਹਨਾਂ ਦੀ, ਔਰ ਚਾਰ ਲੇਬਰ ਕੋਡ, ਜਿਸ ਤਰ੍ਹਾਂ ਸਾਡੇ ਤਿੰਨ ਕਾਨੂੰਨ ਆਏ ਸੀ, ਕਾਨੂੰਨ ਕਾਰਪੋਰੇਟ ਦੇ ਹਵਾਲੇ ਕਰਨ ਵਾਲੀ ਖੇਡ ਸੀ ਸਾਰੀ ਅਨਾਜ ਅਤੇ ਜ਼ਮੀਨ ਨੂੰ, ਉਸੇ ਤਰ੍ਹਾਂ ਚਾਰ ਲੇਬਰ ਕੋਡ ਵੀ ਮਜ਼ਦੂਰਾਂ ਦੀ ਜਿਹੜੀ ਸਮਾਜਿਕ ਸੁਰੱਖਿਆ ਹੈ ਉਸ ਨੂੰ ਦਾਅ 'ਤੇ ਲਾਉਂਦੇ ਨੇ। ਤੋ ਉਹ ਉਹਨਾਂ ਦੀ ਬਹੁਤ ਚਿਰਾਂ ਤੋਂ ਮੰਗ ਹੈ ਕਿ ਇਸ ਨੂੰ ਰੱਦ ਕੀਤਾ ਜਾਵੇ। ਉਹ ਮੰਗਾਂ ਵੀ ਉਸ ਦਿਨ ਅਸੀਂ ਸਾਂਝੇ ਰੂਪ 'ਚ ਚੇਤਾਵਨੀ ਪੱਤਰ ਦੇ ਰੂਪ 'ਚ ਸਰਕਾਰ ਨੂੰ ਭੇਜਾਂਗੇ। ਮੋਟੇ ਰੂਪ 'ਚ ਅੱਜ ਸਾਡੀਆਂ ਇਹਨਾਂ ਗੱਲਾਂ ਦੇ ਉੱਪਰ ਚਰਚਾ ਹੋਈ ਹੈ।
ਕੀ ਲੱਗਦਾ ਕਿ 9 ਮਹੀਨੇ ਕਿਸਾਨ ਚੁੱਪ ਬੈਠਾ ਰਿਹਾ ਵਾ ਤੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੇ ਜੂੰ ਖਿਸਕੀ ਹੈ ਇਹਦੀ?
ਦੇਖੋ, ਕਿਸਾਨ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ੀਲ ਹੈ। ਅਸੀਂ ਦਿੱਲੀ ਮੋਰਚੇ ਤੋਂ ਬਾਅਦ ਆ ਕੇ ਵੀ ਸੰਯੁਕਤ ਕਿਸਾਨ ਮੋਰਚਾ ਚੁੱਪ ਨਹੀਂ ਬੈਠਿਆ ਆ, ਲਗਾਤਾਰ ਸੰਘਰਸ਼ ਪ੍ਰੋਗਰਾਮ ਕਰਦੇ ਆ ਰਹੇ ਹਾਂ। ਔਰ ਹੁਣ ਵੀ ਜੇ ਅਸੀਂ ਪਿਛਲੇ ਸਾਲ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਮਹਾ ਪੰਚਾਇਤ ਕਰਕੇ ਆਏ ਹਾਂ, ਜਿਹਦੇ 'ਚ ਦੇਸ਼ ਭਰ 'ਚੋਂ ਹਜ਼ਾਰਾਂ ਕਿਸਾਨ ਜੁਟੇ ਸੀ। ਔਰ ਹੁਣ ਵੀ ਅਸੀਂ 26 ਤਰੀਕ ਨੂੰ ਚੇਤਾਵਨੀ ਪੱਤਰ ਦੇਣ ਜਾ ਰਹੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ। ਸਿੰਪਲ ਜਿਹੀ ਕਹਾਣੀ ਹੈ ਕਿ ਜੇ ਮੰਨ ਲਓ ਆਪਾਂ ਪੰਜਾਬ 'ਚ ਵੀ ਦੇਖੀਏ ਕਿ ਇਹ ਕਹਿੰਦੇ ਨੇ ਵੀ ਸਟਬਲ ਬਰਨਿੰਗ ਹੈ, ਬਹੁਤ ਪਰਾਲੀ ਦਾ ਮਾਮਲਾ, ਤਾਂ ਸਾਨੂੰ ਬਾਕੀ ਫਸਲਾਂ ਦੇ ਦੇਣ, ਅਸੀਂ ਫਸਲੀ ਵਿਭਿੰਨਤਾ ਹੋ ਜਾਊਗੀ, ਬਾਕੀ ਦੇ MSP ਦੇ ਦੇਣ। MSP ਦੀ ਲੀਗਲ ਗਰੰਟੀ ਹੋਏਗੀ, ਖਰੀਦ ਦੀ ਗਰੰਟੀ ਹੋਏਗੀ, ਤਾਂ ਹੀ ਫਸਲੀ ਵਿਭਿੰਨਤਾ ਹੋਣੀ ਆ। ਔਰ ਇਸ ਗੱਲ ਨੂੰ ਪੂਰੇ ਜ਼ੋਰ ਸ਼ੋਰ ਨਾਲ ਦੇਸ਼ ਪੱਧਰ ਤੇ ਅਸੀਂ ਉਠਾ ਰਹੇ ਹਾਂ। ਅਸੀਂ ਤਾਂ ਪ੍ਰਧਾਨ ਮੰਤਰੀ ਤੋਂ ਸੰਯੁਕਤ ਕਿਸਾਨ ਮੋਰਚਾ ਨੇ ਟਾਈਮ ਮੰਗਿਆ ਹੋਇਆ PM।